ਮਸਰਿਕ ਜਿਹੜਾ ਦਸ਼ਮੇਸ਼ ਐਵਨੂ ਦੇ ਵਿੱਚ ਦੁਕਾਨਦਾਰ ਤੇ ਕੁਝ ਗੱਡੀ ਦੇ ਨੌਜਵਾਨਾਂ ਦਾ ਹਮਲਾ ਕੀਤਾ ਤਾਂ ਕੀ ਸਾਰਾ ਮਾਮਲਾ ਉਹ ਜੀ ਪਰਸੋਂ ਦੀ ਗੱਲ ਹੈ ਤੇ ਅੱਜ ਮੈਨੂੰ ਉਹ ਆਏ ਸੀ ਪਾਰਟੀ ਆਈ ਸੀ ਤੇ ਉਹਨਾਂ ਦੀ ਸਾਰੀ ਗੱਲਬਾਤ ਸੁਣੀ ਆ ਤੇ ਸੁਣਨ ਤੋਂ ਬਾਅਦ ਉਹਨਾਂ ਨੂੰ ਮਤਲਬ ਕਿ ਜਿਹੜੀ ਸਕੋਰਪੀਓ ਆ ਫੋਰਚੂਨਰ ਗੱਡੀ ਆ ਉਹਦਾ ਐਡਰੈਸ ਜਿਹੜਾ ਆ ਟ੍ਰੇਸਿੰਗ ਤੇ ਲਵਾਤਾ ਉਹਨਾਂ ਦੇ ਸਾਹਮਣੇ ਤੇ ਪਾਰਟੀ ਨੂੰ ਸਾਹਮਣੇ ਮੈਂ ਡੀਟੀ ਆਫਿਸ ਚ ਕਿਸੇ ਨੂੰ ਆਪਣੇ ਲੈਵਲ ਤੇ ਫੋਨ ਕੀਤਾ ਵੀ ਉਹਦਾ ਮੈਨੂੰ ਐਡਰੈਸ ਚਾਹੀਦਾ ਆ ਜਦੋਂ ਉਹਨਾਂ ਦਾ ਐਡਰੈਸ ਸਹੀ ਤਰੀਕੇ ਨਾਲ ਆ ਜਾਊਗਾ ਐਫਆਈਆ ਵੀ ਲੌਂਚ ਕਰਾਂਗੇ ਪੂਰਾ ਇਨਸਾਫ ਦਵਾਵਾਂਗੇ ਜੀ ਜਿਹੜੇ ਨੌਜਵਾਨਾ ਉਹਨਾਂ ਵਿੱਚੋਂ ਕਿਸੇ ਦਾ ਕੋਈ ਕਹਿੰਦਾ ਅਸੀਂ ਮੁਲਾਜ਼ਮੋਂ ਸਾਡਾ ਕੋਈ ਨਹੀਂ ਵਿਗਾੜ ਸਕਦਾ ਇਹ ਜੀ ਕਾਨੂੰਨ ਆ ਕਾਨੂੰਨ ਅੱਗੇ ਕੋਈ ਕਿਸੇ ਦਾਨੀਆਂ ਭਾਵੇਂ ਮੈਂ ਹੀ ਆ ਕਾਨੂੰਨ ਤੇ ਕਾਨੂੰਨ ਹੀ ਆ ਜੀ ਭਾਵੇਂ ਕੋਈ ਮੁਲਾਜ਼ਮ ਜਿੱਡਾ ਮਰਜ਼ੀ ਹੋਵੇ ਕਾਨੂੰਨ ਤੇ ਕਾਨੂੰਨੀ ਹੈ ਜੀ ਸਰ ਉਹ ਜਿਹੜਾ ਦੁਕਾਨਦਾਰ ਸੀ ਉਹਦੀ ਪੱਗ ਵੀ ਕਹਿੰਦੇ ਉਤਾਰੀ ਗਈ ਹਾਂਜੀ ਉਹ ਕਹਿੰਦੇ ਆਇਆ ਕਿ ਮੇਰੇ ਕੋ ਮੂਵੀ ਹੈਗੀ ਆ ਅਗਰ ਜਿਉ ਮੂਵੀ ਵਿੱਚ ਆਇਆ ਹੋਇਆ ਤੇ ਜਿਹੜਾ ਫੈਂਸ ਬੰਦ ਹੋਇਆ ਜਰੂਰ ਲਾਵਾਂਗੇ ਜੀ ਹਾਂਜੀ ਮੇਰੇ ਜੀ ਆਪਣਾ ਨਾਮ ਦੱਸੋ ਕਿੰਨੇ ਆ ਨਾ ਮੈਂ ਕੀ ਕਰ ਰਿਹਾ ਹਾਂਜੀ ਸਰ ਮੇਰਾ ਨਾਮ ਅਮਨਦੀਪ ਸਿੰਘ ਹੈ ਮੈਂ ਦਸ਼ਮੇਸ਼ ਸ਼ੈਮੂਦਾ ਰਹਿਣ ਵਾਲਾ ਵਾਂ ਤੇ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਪਰਸੋਂ ਰਾਤ ਇੱਥੇ ਅਣਪਛਾਤੇ ਲੋਕ ਹੀ ਆਏ ਆ ਗੱਡੀ ਲਾ ਕੇ ਤੇ ਸ਼ਰਾਬ ਪੀਂਦੇ ਹੀ ਗਏ ਤਮਿਆ ਨਾਲ ਰਿਕਵੈਸਟ ਕੀਤੀ ਵੀ ਤੁਸੀਂ ਗੱਡੀ ਗਾਂ ਕਰ ਲੋ ਕਿ ਮੇਰਾ ਰੈਸਟੋਰੈਂਟ ਦੇ ਕਿ ਕੋਈ ਗੱਡੀ ਲਾਈ ਆ ਤੇ ਰਸਤਾ ਬਲੌਕ ਕੀਤਾ ਪਿਆ ਵਾ ਤੇ ਇਸੇ ਗੱਲੋਂ ਨਾ ਤੁਹਾਡਾ ਇਸ ਚੀਜ਼ ਦਾ ਕੰਮ ਸੀ ਭਾਜੀ ਮੇਰਾ ਭਾਜੀ ਫਾਸਟ ਫੂਡ ਦਾ ਕੰਮ ਜੇ ਤੇ ਰੈਸਟੋਰੈਂਟ ਹੈਗਾ ਹਾਂਜੀ ਉਹ ਮੁੰਡੇ ਕੀ ਕਰ ਰਹੇ ਗੱਡੀ ਭਾਜੀ ਉਹ ਇੱਥੇ ਗੱਡੀ ਲਾ ਕੇ ਤੇ ਗੋਲ ਗੱਪੇ ਖਾਣ ਆਇਆ ਸੀ ਤੇ ਸਟਾਪ ਕੀਤੀ ਹੋਈ ਹੁੰਦੀ ਅੱਛਾ ਕਾਫੀ ਤੇ ਮੈਂ ਉਹਨੂੰ ਕਿਹਾ ਵੀ ਤੂੰ ਗੱਡੀ ਗਾਂ ਕਰ ਲੈ ਤੇ ਇਸੇ ਕਰਕੇ ਮੇਰ ਨਾਲ ਔਖਾ ਹੋ ਗਿਆ ਮੈਨੂੰ ਕਹਿ ਲੱਗ ਪਿਆ ਵੀ ਮੈਂ ਤੇ ਗੱਡੀ ਨਹੀਂ ਕਰਨੀ ਪਿਛੇ ਤੇ ਤੁਸੀਂ ਹੀ ਮਤੈ ਕਿਤੇ ਕਰਾ ਲਾ ਤੇ ਫਿਰ ਕਹਿੰਦਾ ਵੀ ਕੋਈ ਨਾ ਤੈਨੂੰ ਮੈਂ ਦੱਸਦਾ ਗੱਡੀ ਕਿੱਦਾਂ ਗਾਮਸ਼ਾ ਕਰੀ ਲਈ ਆ ਤੇ ਕਹਿੰਦਾ ਇੱਥੇ ਰੁਕ ਤਾ ਮੈਂ ਮਤਲਬ ਮੁੰਡੇ ਸੱਦਾ ਲੱਗ ਪਿਆ ਉਹ ਅੱਛਾ ਉਸ ਟਾਈਮ ਮੈਨੂੰ ਮੁੰਡੇ ਆਪ ਕਿੰਨੇ ਬੰਦੇ ਤੇ ਬਾਅਦ ਕਿੰਨੇ ਬੰਦੇ ਸਨ ਹਾਂ ਪਹਿਲਾਂ ਇਕੱਲਾ ਸੀਗਾ ਤੇ 5 ਮਿੰਟ ਬਾਅਦ ਇੱਕ ਬੰਦਾ ਆਇਆ ਜੇ ਉਹਦੇ ਕੋ ਹਾਂਜੀ ਤੇ ਉਹਦਾ ਪਤਾ ਨਹੀਂ ਸਾਲਾ ਸੀਗਾ ਦੋਵੇਂ ਜੀਜਾ ਸਾਲਾ ਸੀਗੇ ਤੇ ਨਾਲ ਉਹਦੀ ਮਾਂ ਦਾ ਸੀ ਤੇ ਉਹ ਸਾਲਾ ਜਿਹੜਾ ਆ ਤੇ ਉਹ ਆਣ ਕੇ ਮੈਂ ਉਹਦੇ ਨਾਲ ਨਾਰਮਲ ਗੱਲ ਕਰਨ ਲੱਗਾ ਤੇ ਉਹਨੇ ਆਣ ਕੇ ਮੈਨੂੰ ਧੋਣਾ ਫੜ ਕੇ ਤੇ ਥੱਲੇ ਸੁੱਟਤਾ ਦੁਬਾਰੇ ਮੇਰੇ ਤੇ ਕੁਰਸੀਆਂ ਕਰਸੀਆਂ ਮਾਰ ਲੱਗ ਪਿਆ ਮੇਰੀ ਪਾਗ ਲਾਤੀ ਤੇ ਫਿਰ ਉਹਨੀਆਂ ਦੇ ਨੂੰ ਜੀਜਾ ਵੀ ਨਾਲ ਆ ਗਿਆ ਤੇ ਉਹ ਵੀ ਦੋਵਾਂ ਨੇ ਆੜ ਕੇ ਮੇਰੇ ਹੱਥੀ ਪੈ ਗਏ ਆ ਤੇ 바ਵਾ ਮੁਕੇ ਮੱਕੇ ਮਾਰੇ ਮੱਲਕੇ ਸਮਝਦੇ ਨਹੀਂ ਕਿ ਤੁਹਾਡੇ ਦਸਤਾਰ ਦੀ ਬੇਦਬੀ ਜਿਹੜੀ ਤੁਹਾਡੀ ਦੁਕਾਨਦਾਰੀ ਨੇ ਖਰਾਬ ਕੀਤੀ ਤੋੜ ਬੰਦੀ ਹਾਂਜੀ ਬਹੁਤ ਜ਼ਿਆਦਾ ਮਤਲਬ ਦੁਕਾਨ ਦੀ ਵੀ ਮੇਰੀ ਪੰਤ ਤੋੜ ਕਰਕੇ ਗਏ ਜੇ ਫਿਰ ਜੋ ਸਿੱਖਾਂ ਦੀ ਪਹਿਚਾਨ ਹੁੰਦੀ ਹੈ ਪਗੜੀ ਫਿਰ ਪਗੜੀ ਦੀ ਬੇਦਵੀ ਕਰਕੇ ਗਏ ਹੈ ਉਹ ਮੇਰੇ ਜਿੱਥੋਂ ਤੱਕ ਮੈਨੂੰ ਲੱਗਦਾ ਬਾਮਣ ਸੀਗੇ ਮਤਲਬ ਕਿ ਉਹਨਾਂ ਵਿੱਚੋਂ ਸਿੱਖ ਬੰਦਾ ਕੋਈ ਨਹੀਂ ਹੈਗਾ ਤੇ ਮੇਰੇ ਪੱਗ ਦੀ ਵੀ ਬੇਦਵੀ ਕਰਕੇ ਗਏ ਐ ਸਮਝ ਕਿੰਨੀ ਵੱਡੀ ਮੰਦ ਭਾਉਣੀ ਘਟਨਾ ਸਮਝਦੇ ਆ ਜਿਵੇਂ ਨੇ ਉਸਾਰ ਨਹੀਂ ਬੇਬਲੀ ਕੀਤੀ ਐ ਤਾਂ ਕਹਾਣੀ ਖਰਾਬ ਇਹਦੇ ਮੈਂ ਬਹੁਤ ਵੱਡੀ ਸਮਝਦਾ ਵਾਂ ਵੀ ਬਹੁਤ ਮਾਰਾ ਕਰਕੇ ਗਏ ਆ ਵੀ ਜਿਸ ਨਾਲ ਮੇਕੋ ਮੇਰੀ ਰੋਜੀ ਰੋਟੀ ਆ ਰੋਜੀ ਰੋਟੀ ਦੇ ਲੱਤ ਮਾਰ ਕੇ ਗਏ ਐ ਮਤਲਬ ਕਿ ਜਿੰਨਾਂ ਨੂੰ ਖਾਣ ਦੀ ਕਦਰ ਨਹੀਂ ਹੈਗੀ ਖਾਣਾ ਥੱਲੇ ਖਿਲਰਿਆ ਪਿਆ ਸਾਰਾ ਜੋ ਬਾਸ ਸਮਾਨ ਪਿਆ ਹੈਗਾ ਸਾਰਾ ਥੱਲੇ ਖਿਲਾਰ ਗਏ ਫਿਰ ਪੱਗ ਦੇ ਵੀ ਨਹੀਂ ਬੇਦਬੀ ਕੀਤੀ ਐ ਤੇ ਮੈਂ ਸਿੱਖਾ ਭਰਾਵਾਂ ਨੂੰ ਇਹੋ ਕਹਿਣਾ ਚਾਹੁੰਦਾ ਵਾਂ ਕਿ ਇਹੋ ਜਿਹੇ ਬੰਦਿਆਂ ਦੇ ਸਖਤ ਬੰਦਾ ਐਕਸ਼ਨ ਲੈਵੇ ਜਿਨ੍ਹਾਂ ਨੂੰ ਮਾਸਾ ਕਦਰ ਨਹੀਂ ਹੈਗੀ ਪਗੜੀ ਦੀ ਮਤਲਬ ਜੱਥੇ ਬੰਦਿਆਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਜੱਥੇ ਬੰਦਿਆਂ ਨੂੰ ਕੀ ਅਪੀਲ ਕਰਨਾ ਚਾਹੀਦਾ ਜਿਸ ਤਰ੍ਹਾਂ ਨੇ ਤੁਹਾਡੇ ਦਸਾਲ ਦੀ ਬੇਦਬੀ ਕੀਤੀ ਜੱਥੇ ਬੰਦਿਆਂ ਨੇ ਧਿਆਨ ਦੇਣਾ ਕਿ ਕੀ ਅਪੀਲ ਕਰਨਾ ਚਾਹੀਦਾ ਮੈਂ ਜੱਥੇ ਬੰਦਿਆਂ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਵਾਂ ਕਿ ਇਹੋ ਜਿਹੇ ਬੰਦਿਆਂ ਦੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਇਹਨਾਂ ਨੂੰ ਇੱਕ ਵਾਰੀ ਐਸਾ ਸਬਕ ਸਿਖਾਉਣਾ ਚਾਹੇ ਕਿ ਅਗਲਾ ਬੰਦਾ ਅਗਲੇ ਇਸਦੇ ਵੀ ਸੇਕ ਬੰਦੇ ਦੀ ਦਸਤਾਰ ਨੂੰ ਹੱਥ ਨਾਲ ਲੱਗੇ 100 ਵਾਰੀ ਸੋਚੇ ਵੀ ਇਹਨਾਂ ਨੂੰ ਸਖਤੋ ਸਖਤ ਐਕਸ਼ਨ ਲੈਣਾ ਚਾਹੀਦਾ ਤੁਹਾਡੇ ਤੇ ਵੀ ਹਮਲਾ ਕੀਤਾ ਜੀ ਤੁਹਾਡੇ ਹੋਰ ਮੇਰੀ ਵਾਈਫ ਤੇ ਵੀ ਹਮਲਾ ਕੀਤਾ ਜੀ ਮੇਰੀ ਵਾਈਫ ਦੇ ਨਾਲ ਉਹ ਜਦੋਂ ਬਾਵਾ ਸ਼ੋਸ਼ਰਾਬਾ ਹੋਇਆ ਤੇ ਵਾਈਸ ਮੇਰੇ ਉਪਰੋਂ ਸੌਣ ਕੇ ਥੱਲੇ ਆ ਗਏ ਤੇ ਥੱਲੇ ਕਿੰਨੇ ਕਿਹੜੇ ਦਾ ਟਾਈਮ ਸੀ ਇਹ 8:30 ਵਜੇ ਦਾ ਟਾਈਮ ਜੇ ਤੁਸੀਂ ਹੋਰ ਵੀ ਕੁਝ ਹੈਗਾ ਸੀ ਕੋਈ ਵਰਕਰ ਵੀ ਸੀ ਤੁਹਾਡਾ ਕੋਈ ਕੰਮ ਹਾਂਜੀ ਮੇਰਾ ਵਰਕਰ ਵੀ ਸੀਗਾ ਉਹਦੇ ਵੀ ਇੱਥੇ ਪਏ ਆ ਉਹਨੇ ਵੀ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਆ ਟੋਟਲ ਕਿੰਨੇ ਕੁ ਬੰਦੇ ਸੀ ਭਾਈ ਜਿਨ੍ਹਾਂ ਨੇ ਟੋਟਲ ਪਹਿਲਾਂ ਤੇ 2 ਬੰਦੇ ਸੀਗੇ ਉਸ ਤੋਂ ਬਾਅਦ ਘਟੋ-ਘਟੇ 3 ਗੱਡੀਆਂ ਭਰ ਕੇ ਆਏ ਆ 25-30 ਆਣੇ ਨਿਕਲੇ ਵਿੱਚੋਂ ਬੰਦੇ ਦਾ ਆਸਾਨੇ ਦੇ ਹੱਥਾਂ ਵਿੱਚ ਹਥਿਆਰ ਸੀਗੇ ਤੇ ਜਿਸ ਤਰ੍ਹਾਂ ਉਹ ਪ੍ਰੋਫੈਸ਼ਨਲੀ ਗੁੰਡੇ ਉਹਨਾਂ ਨਾਲ ਕੰਮ ਹੀ ਹੋ ਗਿਆ ਤੇ ਉਹਨੇ ਮੈਨੂੰ ਇੱਥੋਂ ਤੱਕ ਬੰਦੇ ਨੇ ਕਿਹਾ ਸੀਗਾ ਵੀ ਤ ਮੈਂ ਸਿਰਫ ਇਹ ਕਿ ਗੱਡੀ ਰੁਕੇ ਰਹਿ ਕੇ ਗੱਡੀ ਰੁਕੇ ਰਹਿ ਕੇ ਦਾ ਗੱਲ ਹੋਈ ਹਾਂਜੀ ਬਸ ਗੱਡੀ ਨੂੰ ਲੈ ਕੇ ਹੋਈ ਵੀ ਮੈਂ ਉਹਨੂੰ ਰਿਕਵੈਸਟ ਕੀਤੀ ਵੀ ਤੂੰ ਮੇਰੇ ਰਸਤਾ ਬਲਾਕ ਕੀਤਾ ਵਾ ਤੇ ਤੂੰ ਬਾਸ ਰਸਤਾ ਥੋੜਾ ਛੱਡ ਦੇ ਕਿਸਮਰਾ ਦੇ ਆਉਣ ਵਾਸਤੇ ਕਿਹਦੇ ਬੰਦੇ ਸੀ ਕੋਈ ਅੱਗੇ ਵੀ ਪਹਿਲੇ ਕੋਈ ਜਾਣ ਪਛਾਨ ਹੈ ਨਹੀਂ ਜਾਣ-ਪਛਾਨੀ ਨਹੀਂ ਹੈਗੀ ਤਾਂ ਉਹ ਤਾਂ ਗੱਡੀ ਨੰਬਰ ਅਸੀਂ ਨੋਟ ਕੀਤਾ ਵਾ ਅੱਛਾ ਇਸ ਬਾਰੇ ਤੁਸੀਂ ਕੋਈ ਗੱਡੀ ਨੰਬਰ ਦੱਸਤਾ ਹਾਂਜੀ ਪੁਲਿਸ ਨੂੰ ਮੈਂ ਦੱਸਿਆ ਜੇ ਦੋ ਦਿਨ ਹੋ ਗਏ ਭਾਰ ਹੋਏ ਕੋਈ ਵੀ ਕਾਰਵਾਈ ਨਹੀਂ ਕਰ ਰਹੀ ਪੁਲਿਸ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ ਜੀ ਮੈਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦਾ ਹਾਂ ਵੀ ਜਲਦੀ ਤੋਂ ਜਲਦੀ ਉਹ ਗੱਡੀ ਨੰਬਰ ਟਰੇਸ ਕਰਕੇ ਉਹ ਬੰਦੇ ਫੜੇ ਜਾਣ ਕਿਉਂਕਿ ਦੇਖੋ ਜੇ ਅਸੀਂ ਅੱਜ ਨਾ ਕੋਈ ਐਕਸ਼ਨ ਲਿਆ ਇਸ ਤਰ੍ਹਾਂ ਉਹਨਾਂ ਦੀ ਹੱਲਾ ਹੋਰ ਵਧੇ ਜਾਣਾ ਮਤਲਬ ਕਿ ਪੱਲਾਸ਼ਰੀ ਹੋਰ ਵਧੇ ਜਾਣੀ ਤੇ ਕੱਲ ਨੂੰ ਕਿਸੇ ਨਾ ਵੀ ਉਹੇ ਉਹ ਕੰਮ ਕਰ ਸਕਦੇ ਆ ਕਿਉਂਕਿ ਉਹਨਾਂ ਨੂੰ ਇਹ ਆ ਵੀ ਮੇਰਾ ਕੀ ਵਿਗਾੜ ਲਿਆ ਇਹਨਾਂ ਨੇ ਤੇ ਮੈਂ ਚਾਹੁੰਦਾ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਬੰਦੇ ਫੜੇ ਜਾਣ ਤੇ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਜੀ ਮੇਰੀ ਨੌ ਨੌ ਬੂਵੇ ਮੇਰੇ ਅੱਗੇ ਆਣ ਕੇ ਇਹਨੇ ਲੜਕੇ ਗਾਲ੍ਹਾਂ ਕੱਢ ਕੇ ਗਏ ਨੇ ਫਿਰ ਉਹਨੇ ਬਾਹੋਂ ਫੜ ਕੇ ਉਹਨੂੰ ਖਿੱਚਿਆ ਧੂਈ ਕੀਤੀ ਆ ਫਿਰ ਮੇਰੇ ਬੇਟੇ ਨੂੰ ਮੇਰੀ ਨੌ ਜਗੀ ਦੇ ਅੰਦਰ ਵੜ ਕੇ ਉਹਨੂੰ ਕੋਠੇ ਦੇ ਨਾਲ ਛਡੋ ਦੇ ਤੇ ਉਹਦੀਆਂ ਇਹਨਾਂ ਨੇ ਲੱਤਾ ਬਾਵਾ ਤੋੜ ਜਾਣੀਆਂ ਸੀ ਇੱਥੋਂ ਤੱਕ ਮੈਂ ਇੱਥੇ ਅੱਲੀ ਉਸ ਟਾਈਮ ਤੇ ਮੇਰੀ ਨੌ ਮੈਨੂੰ ਕੈਮਰੇ 'ਚ ਅਜੇ ਦੱਸ ਹੀ ਰਹੀ ਕਿ ਮੰਮੀ 3-4 ਜਾਣੇ ਆਏ ਆ ਤੇ ਇੰਦਾ ਕਰਕੇ ਦੇ ਵੇਖੋ ਕਿੰਨਾ ਨੁਕਸਾਨ ਕਰ ਗਏ ਆ ਤੇ ਅਜੇ ਮੈਂ ਕੈਮਰੇ ਤੇ ਗੱਲਾਂ ਕਰਦੀ ਪਈ ਆ ਇਹਦੇ ਨਾਲ ਕੈਮਰਾ ਓਨ ਕਰਕੇ ਮੈਨੂੰ ਦਿਖਾ ਰਹੀ ਆ ਸਾਡੇ ਕੈਮਰਾ ਲੱਗਾ ਆ ਸਭ ਲਗੋੜਿਆਗਾ ਤੇ ਓਨੀ ਦਿਨ ਨੂੰ ਬੰਦੇ ਆ ਗਏ ਆ ਤੇ ਉਹਦੇ ਓਨੀ ਦਿਨ ਬੰਦੇ ਆ ਗਏ ਆ ਤੇ ਮੈਂ ਕੈਮਰੇ ਨਾਲ ਸਾਰੇ ਦੇਖਿਆ ਜੋ ਕੁਝ ਇਹਨਾਂ ਨੇ ਮੇਰੀ ਨੌ ਨੌ ਮਿੰਨੂ ਵਿੱਚ ਇਹ ਸਭ ਨੂੰ ਬਹੁਤ ਗਾਲਾਂ ਗਲੋਚ ਕੀਤਾ ਵਾ ਤੇ ਮੇਰੇ ਮੁੰਡੇ ਬੱਚੇ ਦੀ ਜਾਨ ਜਿਹੜੀ ਆ ਨਾ ਇਹ ਸਮਝੋ ਵੀ ਜੇ ਕਿਤੇ ਉਹਨਾਂ ਦੇ ਹੱਥੀ ਆ ਜਾਂਦਾ ਨਾ ਤੇ ਅੱਜ ਮੇਰਾ ਬੱਚਾ ਮੈਨੂੰ ਜਿੰਦਾ ਨਹੀਂ ਸੀ ਦਿਸਣਾਗਾ